ਜਸਦਾ ਕਿਡਰਿਕ ਇਕਜੁੱਟ ਹੋ ਗਿਆ ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਰਾ ਮਨਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੂੰ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਵਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ ਸਰ ਸਾਹਿਬ ਵੱਲੋਂ ਕੀ ਜਾ ਰਿਹਾ ਜਿਹੜਾ ਹਲਕੇ ਜਿਲ੍ਹੇ ਚ ਪ੍ਰੋਗਰਾਮ ਰੱਖੇ ਨੇ ਵੀ ਮੈਨੂੰ ਕਿਸੇ ਪ੍ਰੋਗਰਾਮ ਸੱਦੇ ਨਹੀਂ ਗਿਆ ਸਾਹਿਬ ਵੱਲੋਂ ਪਰਸਨਲੀ ਬੁਲਾਇਆ ਨਹੀਂ ਗਿਆ ਕਿਸੇ ਪ੍ਰੋਗਰਾਮ ਹਾਂਜੀ ਇਹ ਨਾ ਇਹ ਸਰਾਸਰ ਝੂਠ ਹੈ ਦੇਖੋ ਮੈਂ ਉਦੋਂ ਤੁਸੀਂ ਸਾਰੇ ਇੱਥੇ ਹਾਜ਼ਰ ਸੀ ਕਿ ਤੁਹਾਡੇ ਹਾਜ਼ਰੀ ਚ ਬੋਲਿਆ ਮੈਂ ਉਹਨੂੰ ਕੋਈ ਬਾਹਤ ਨਹੀਂ ਉਹਦੀ ਮਰੂੜੀ ਉਹ ਉਹ ਉਹਦੀ ਵਾਈਫ ਨੇ ਨਾਰੇ ਲਾਏ ਸਾਡੇ ਹੱਕ ਵਿੱਚ ਗੋਲਡੀ ਨੇ ਆਪਣੀਆਂ ਇੰਟਰਵਿਊਆਂ 'ਚ ਕਿਹਾ ਵਾ ਕਿ ਖੈਰਾ ਇੱਕ ਫਾਈਟਰ ਆ ਉਦੋਂ ਤੱਕ ਠੀਕ ਸੀ ਨਾ ਉਸ ਤੋਂ ਬਾਅਦ ਤਿੰਨ ਕਿ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਵਾ ਫਿਰ ਸਾਰੇ ਫਿਰ ਐਮਸੀ ਸੱਦੇ ਆ ਫਿਰ ਸਾਰੇ ਛੋਟੇ-ਮੋਟੇ ਸਰਪੰਚ ਫਿਰ ਸੱਦੇ ਆ ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ ਉਦੋਂ ਮੀਡੀਆ ਨਹੀਂ ਸੱਦੇ ਆ ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖੈਰੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ ਮੈਂ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੰਪਨ ਜ ਜਾਂਦਾ ਮੈਂ ਕਚਹਿਰੀ ਚ ਮੀਟਿੰਗ ਰੱਖੀ ਸੀਗੀ ਇਹਦੇ ਚੰਚੇਰੀ ਵਾਲੀ ਮੀਟਿੰਗ ਚ ਵੀ ਸੁਣੋ ਨਾ ਉਹ ਗਲਤ ਕਹਿ ਰਹੇ ਨੇ ਨਾ ਕਚਹਿਰੀ ਦੀ ਮੀਟਿੰਗ ਰਾਤ 9 ਵਜੇ ਤੈ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾਰ ਦੀ ਮੀਟਿੰਗ ਚ ਜਾਣਾ ਵਾ ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ ਜਦੋਂ ਘੰਟੀਆਂ ਜਾਣ ਲੱਗੀਆਂ ਨੇ ਟੈਲੀਫੋਨ ਬੰਦ ਕਰ ਦਿੱਤਾ ਥੈਟ ਮੀਨ ਮੇਰੀ ਰਿੰਗ ਜਾ ਚੁੱਕੀ ਹੈ ਫਿਰ ਮੈਂ ਤੁਹਾਨੂੰ ਟੈਕਸ ਦਿਖਾਉਣਾ ਚਾਹੁੰਦਾ ਵਸੇ ਇਹਨੂੰ ਝੂਠਾ ਸਾਬਰ ਅਨੇਕ ਮੇਰਾ ਫੋਨ ਲਿਆਇਓ ਫਿਰ ਮੈਂ ਇਹਨੂੰ ਟੈਕਸ ਕੀਤਾ ਮੈਸੇਜ ਉਦੋਂ ਦੀ ਰਾਤ ਨੂੰ ਜਦੋਂ ਬਾਰਦੀ ਮੀਟਿੰਗ ਤੇ ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ ਫਿਰ ਅਗਦੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ ਹਲੋ ਜੀ ਆ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਹੈ ਤਾਂ ਤੁਹਾਡੇ 2 ਮਿੰਟ ਅੱਗੇ ਫੜਿਓ ਜੀ ਜ਼ਰਾ ਆਲ ਜਸਟ ਸ਼ੋਅ ਯੂ ਦ ਟੈਕਸਟ ਐਂਡ ਡੇਟ ਤੁਹਾਨੂੰ ਪਤਾ ਲੱਗ ਜਾਏਗਾ ਬਾਰ ਵਾਲੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਾ ਟੈਕਸਟ ਆ ਅਗਰ ਹੋਇਆ ਮੇਰੇ ਕੋਲ ਸੇਵ ਨਾ ਕਹਿਰਾ ਸਾਹਿਬ ਕਿ ਪਾਰਟੀ ਕਿੰਨਾ ਕ ਫਰਕ ਕਰਦਾ ਜਸਟ 1 ਮਿੰਟ ਕੋਈ ਨਹੀਂ ਤੁਸੀਂ ਐਡਿਟ ਕਰ ਲੈਣਾ ਉਸ ਨੂੰ ਹਲੋ ਆ ਸੋਮਵਾਰ ਦਾ ਪੜੋ ਡੀਅਰ ਗੋਲਡੀ ਸਿンス ਯੋਰ ਫੋਨ ਇਜ਼ ਆਊਟ ਆਫ ਰੀਚ you are requested to join me for the dba district bar association turi meeting today 12:15 to meet all advocates regards khera fir age likha please call me when you are available aa ik raat pehla da suno e aa main pindan di copy mang reha tha koi friday te matlab aur ede ede telephone te call record karada ringa gayi hoyi ik raat pehla diyan ik din pehla diyan aur agle din suhere vi try kar da so this e ohne bahana banaya va asal kahani hum ke aundi hai ke bechara kabra gaya sega ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂਗਾ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਿਆਂ ਤੋਂ ਡਰਦਾ ਸੀ ਮੇਰੀ ਹਮਦਰਦੀ ਹੈ ਪਰ ਮੈਨੂੰ ਦੁੱਖ ਹੈ ਇਸ ਗੱਲ ਦਾ ਵਾ ਕਿ ਘੱਟੋ ਘਾਟ ਆਪਣੀ ਵਾਈਫ ਦੀ ਇੱਜ਼ਤ ਰੱਖ ਲਿੰਦਾ ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਡੀ ਥੋੜ ਯਾ 1.5 ਸਾਲ ਬਾਅਦ ਜਿਹੜਾ ਕਹਿੰਦਾ ਵੇ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਹਮਣੇ ਰੱਖਿਓ ਇਹ ਵਾਪਸ ਕਾਂਗਰਸ ਚ ਜਾਵੇ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾਂ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤਾ ਔਰ ਅਗਲੀ ਗੱਲ ਇੱਕ ਮਿੰਟ ਭਗਵੰਤ ਮਾਨ ਇੱਕ ਪਾਸੇ ਕਿਈ ਜਾਂਦਾ 130 130 ਜਿਤਨਾ ਇੱਕ ਪਾਸੇ ਉਹਨੂੰ 골ਡੀ ਦੀ ਲੋਡ ਪੈ ਗਈ ਇੱਥੋਂ ਇਹਦਾ ਮਤਲਬ ਹੈ ਕਿ ਐਡਾ ਕਮਜ਼ੋਰ ਹੋ ਗਿਆ ਅੰਦਰੋਂ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾਲ ਹਾਰ ਜਾ ਮੈਂ ਇ ਤਾ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ ਜੋ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਆਂ 13 ਸੀਟਾਂ ਤੇ ਸੰਗਰੂਰ ਵੀ ਜਿੱਤ ਰਿਆਂ ਫਿਰ ਗੋਲਡੀ ਦੀ ਕਾਦੀ ਲੋਟ ਸੀ ਕਿ ਜਤ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ سارے ਇਹਦੇ ਖੇਮੇ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਟੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੋਂ ਸੋ देयर इज अ ਰਿਐਕਸ਼ਨ ਅਗੇਂਸਟ ਦਿਸ ਕਿਉਂਕਿ ਕਹਿ ਰਹੇ ਨੇ ਵੀ ਮੈਂ ਤਿੰਨ ਦਿਨ ਸੀਐਮ ਆਫਿਸ ਤਿੰਨ ਦਿਨ ਕਿੱਥੇ ਲਾਏ ਆ ਜੀ ਅੱਜ ਅੱਜ ਪੋਸਟ ਪਾਈ ਆ ਤੇ ਮੇਰੇ ਖਿਆਲ ਇੱਕ ਦਿਨ ਛੱਡ ਕੇ ਤੇ ਉਹਦੀ ਝੋਲੀ ਚ ਪੈ ਗਿਆ ਜਾ ਕੇ ਸਵੇਰੇ 9 ਵਜੇ ਤਿੰਨ ਦਿਨ ਕਿੱਥੋਂ ਗਿਆ ਇਹ ਦੇਖੋ ਗੱਲ ਫਿਰ ਮੇਰੀ ਗੱਲ ਅੱਛੇ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਇਹ ਸਾਰੀਆਂ ਬਹਾਨੇ ਸਾਜ਼ੀਆਂ ਨੇ ਇਹਨੂੰ ਜੋ ਬਣਾ ਰਿਹਾ ਕਿ ਫੋਨ ਨਹੀਂ ਆਇਆ ਮੀਟਿੰਗ ਚ ਨਹੀਂ ਬੁਲਾਇਆ ਇਹ ਸਾਰੀਆਂ ਬਹਾਨੇ ਨੇ ਅਸਲ ਕਹਾਣੀ ਤੁਹਾਨੂੰ ਦੱਸਤੀ ਕਿ ਕਿਉਂ ਉਹ ਗਿਆ ਵਾ ਪਰ ਹੁਣ ਜੇ ਚਲੀ ਗਿਆ ਵਾ ਤੇ ਮੇਰੀਆਂ ਉਹਦੀਆਂ ਗੁੱਡ ਵਿਸ਼ੇਸ਼ਾ ਪਰ ਆਪਣਾ ਉਹਨੇ ਬਹੁਤ ਵੱਡਾ ਪੋਲੀਟੀਕਲ ਬਲੈਂਡਰ ਕੀਤਾ ਇਹ ਤੁਸੀਂ ਯਾਦ ਰੱਖਾਂਗੇ ਠੀਕ ਹੈ ਅੱਗੇ ਤੁਸੀਂ ਆਗੂ